ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Oneindia Punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ, ਸਿਆਸੀ ਮੁਲਾਂਕਣਕਾਰ ਤੇ ਸਿਆਸੀ ਵਿਸ਼ਲੇਸ਼ਕ ਜਸਬੀਰ ਸਿੰਘ ਭੱਟੀ ਸਾਹਿਬ। ਭੱਟੀ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਭੱਟੀ ਸਾਹਿਬ, ਅੱਜ ਪੰਜਾਬ ਮੰਤਰੀ ਮੰਡਲ ਦੇ ਵਿੱਚ ਫੇਰਬਦਲ ਹੋਈ ਆ। ਚਾਰ ਮੰਤਰੀ ਜਿਹੜੇ ਆ ਉਹਨਾਂ ਕੋਲੋਂ ਅਸਤੀਫਾ ਲੈ ਲਿਆ ਗਿਆ ਤੇ ਪੰਜ ਨਵੇਂ ਐਮਐਲਏਜ਼ ਨੂੰ ਬਤੌਰ ਮੰਤਰੀ ਸਹੁੰ ਚੁਕਾਈ ਗਈ ਆ। ਕਿਹੜੇ-ਕਿਹੜੇ ਮਹਿਕਮੇ ਉਹਨਾਂ ਨੂੰ ਤਕਸੀਮ ਕੀਤੇ ਗਏ ਆ, ਇਹਦੇ ਬਾਰੇ ਅਜੇ ਕੋਈ ਬਹੁਤਾ ਪਤਾ ਨਹੀਂ ਲੱਗਿਆ, ਪਰ ਸਵਾਲ ਇਹ ਖੜਾ ਹੁੰਦਾ ਵੀ ਢਾਈ ਸਾਲ ਦੇ ਵਿੱਚ ਇਹ ਚੌਥਾ ਫੇਰ ਬਦਲ ਆ, ਢਾਈ ਸਾਲ ਹੀ ਹੋਰ ਅੱਗੇ ਬਚੇ ਆ, ਕੀ ਇਸੇ ਤਰ੍ਹਾਂ ਫੇਰ ਬਦਲ ਕਰਕੇ ਹੀ ਕੰਮ ਚੱਲੂਗਾ ਜਾਂ ਫਿਰ ਇੱਕ ਜਿਹੜੀ ਆ ਵਧੀਆ ਟੀਮ ਭਗਵੰਤ ਮਾਨ ਹੋਣਾ ਨੂੰ ਮਿਲ ਜਾਏਗੀ ਜਿਨ੍ਹਾਂ ਦੇ ਨਾਲ ਉਹ ਖੁੱਲ ਕੇ ਕੰਮ ਕਰ ਸਕਣ, ਜਿਹੜੇ ਉਹਨਾਂ ਨੇ ਵਾਅਦੇ ਕੀਤੇ ਆ ਜਾਂ ਜੋ ਉਹਨਾਂ ਦਾ ਤਰੀਕਾਕਾਰ ਹੈ ਉਸ ਹਿਸਾਬ ਦੇ ਨਾਲ ਉਹ ਕੰਮ ਕਰ ਸਕਣ?
ਪਹਿਲੀ ਗੱਲ ਤੇ ਮੈਂ ਇਹ ਕਹਾਂ ਵੀ ਇਹ ਹੁੰਦੀ ਹੈ ਗੈਰ ਤਜਰਬੇਕਾਰ ਸਰਕਾਰ। ਜੇ ਕੋਈ ਤਜਰਬਾ ਹੁੰਦਾ ਤੇ ਸ਼ਾਇਦ ਚੌਥਾ ਨਹੀਂ, ਇਹਦੇ ਮਗਰੇ ਮਗਰ ਪੰਜਵਾਂ ਫੇਰ ਬਦਲ ਵੀ ਹੋਣ ਦੀ ਤਿਆਰੀ 'ਚ। ਨਵੰਬਰ ਦੇ ਅਖੀਰ ਜਾਂ ਦਸੰਬਰ ਦੇ ਪਹਿਲੇ ਹਫ਼ਤੇ ਫਿਰ ਰੱਦੋ ਬਦਲ ਹੋਵੇਗੀ। ਐਸ ਰੱਦੋ ਬਦਲ ਬਾਰੇ ਅੱਜ ਤੱਕ ਮੁੱਖ ਮੰਤਰੀ ਸਾਹਿਬ ਨੇ ਆਪਣੇ ਦੰਦ ਤੋਂ ਦੰਦ ਨਹੀਂ ਚੁੱਕਿਆ ਵੀ ਇਹ ਰੱਦੋ ਬਦਲ ਅਸੀਂ ਕਿਉਂ ਕੀਤੀ ਹੈ। ਜੇ ਅਸੀਂ ਚੇਤਨ ਸਿੰਘ ਜੌੜਾ ਮਾਜਰਾ ਦੀ ਗੱਲ ਕਰ ਲਈਏ ਤੇ ਉਹਨੇ ਜਿਹੜੇ ਗੁੱਲ ਖਿਲਾਏ ਸੀ ਉਹਦੀ ਤੇ ਰੱਦੋ ਬਦਲ ਹੁਣ ਤੋਂ ਬਹੁਤ ਸਮਾਂ ਪਹਿਲਾਂ ਕਰ ਦੇਣੀ ਚਾਹੀਦੀ ਸੀਗੀ। ਜਿਹਨੇ ਇੱਕ ਕਾਬਲ ਵਾਈਸ ਚਾਂਸਲਰ ਨੂੰ ਜਿਹੜਾ ਸੀ ਨੌਕਰੀ ਛੱਡਣ ਵਾਸਤੇ ਮਜਬੂਰ ਕੀਤਾ ਤੇ ਉਹਦੇ ਬੜੇ ਤਰਲੇ ਪਾਏ ਮੁੱਖ ਮੰਤਰੀ ਸਾਹਿਬ ਨੇ, ਪਤਾ ਨੋ ਮੈਂ ਜਾ ਰਿਹਾ ਹਾਂ। ਦੂਸਰੀ ਚੀਜ਼, ਜਿਸ ਤਰੀਕੇ ਨਾਲ ਜਲੀਲ ਕੀਤਾ ਤੇ ਜਿਸ ਤਰੀਕੇ ਨਾਲ ਇਹਨੇ ਜਾ ਕੇ ਗਾਲਾਂ ਕੱਢ ਕੇ ਰੌਲਾ ਪਾਇਆ ਸੀ ਵਿਧਾਨ ਸਭਾ ਦੇ ਵਿੱਚ, ਭਾਵੇਂ ਰਿਕਾਰਡ ਨਹੀਂ ਕੀਤੀ ਗਈਆਂ ਵੀ ਆ ਕੱਢੋ ਖੈਰੇ ਨੂੰ ਬਾਹਰ ਇਹਦੇ ਵਿੱਚੋਂ, ਮੁੱਛਾਂ ਤਾਂ ਕਰਕੇ ਗੱਲ ਨਹੀਂ ਬਣਦੀ, ਉਹ ਬਦਮਾਸ਼ਾਂ ਦੀ ਹੁੰਦਾ, ਉਹਨੂੰ ਕਹਿੰਦੇ ਮੁੱਛ ਟੁੰਡਾ। ਜਿਹੜਾ ਮੁਸਟੰਡਾ ਨਾ ਮੈਨੂੰ ਉੱਥੋਂ ਮਸਟੰਡਾ ਬਣਿਆ ਹੁੰਦਾ, ਮੁਸਟੰਡਾ ਵਾ ਤਾਂ ਉੱਥੋਂ ਮਸਟੰਡਾ ਬਣਿਆ ਵਾ, ਇਸ ਕਰਕੇ ਹਾਂਜੀ, ਉਹ ਉੱਥੋਂ ਮਸਟੰਡਾ ਬਣਿਆ ਵਾ।
ਵਿਗੜ ਗਿਆ ਸ਼ਬਦ।
ਹੁਣ ਤੁਸੀਂ ਮੁੱਛ ਮੁੱਛਾਂ ਟੁੰਡੀਆਂ ਟੁੰਡੀਆਂ ਕਰਕੇ ਤੇ ਨਹੀਂ ਕੁਝ ਕਰ ਸਕਦੇ, ਲੇਕਿਨ ਅੱਜ ਤੱਕ ਇਹ ਦਸ ਦਿਨ ਜੋੜਾ ਮਾਜਰਾ ਸਾਹਿਬ ਇਹਨਾਂ ਦੀ ਕਾਰਗੁਜ਼ਾਰੀ ਕੀ ਹੈ, ਕਿੰਨੀਆਂ ਸ਼ਿਕਾਇਤਾਂ ਨੇ ਗਈਆਂ, ਕੀ ਕੁਛ ਇਹ ਨਹੀਂ ਬਦਲਿਆ। ਦੂਸਰੀ ਚੀਜ਼, ਜਿੰਪਾ ਸਾਹਿਬ ਤੇ ਆਪਣੀ ਹੋਂਦ ਦਾ ਪ੍ਰਗਟਾਵਾ ਹੀ ਨਹੀਂ ਕਰ ਸਕਦੇ, ਮੈਂ ਮੰਤਰੀ।
ਅਨਮੋਲ ਗਗਨ ਨੇ ਸਵਾਏ ਸਰਕਾਰੀ ਖਾਤੇ ਚੋਂ ਵਧੀਆ ਵਧੀਆ ਸੂਟ ਤੇ ਵਧੀਆ ਵਧੀਆ ਲਿਪਸਟਿਕ ਤੇ ਵਧੀਆ ਵਧੀਆ ਫੈਸ਼ਨ ਕਰ ਦੋ, ਸਭ ਕੁਝ ਕੀਤਾ ਹੀ ਨਹੀਂ। ਜੇ ਕੀਤਾ ਦੱਸ ਦਿਓ ਤੁਸੀਂ। ਤੇ ਬਲਕਾਰ ਸਿੰਘ ਹੋਰਾਂ ਦੀ ਜਿਹੜੀ ਅਸ਼ਲੀਲ ਇੱਕ ਵੀਡੀਓ ਬਾਹਰ ਆਈ ਸੀਗੀ, ਉਹਨੂੰ ਲੈ ਕੇ ਤੇ ਕਾਫੀ ਸਮਾਂ ਪਹਿਲਾਂ ਇਹ ਰੱਦੋ ਬਦਲ ਹੋ ਜਾਂਦਾ ਸੀ, ਹੁਣ ਰੱਦੋ ਬਦਲ ਕੀਤਾ ਗਿਆ।
ਭੱਟੀ ਸਾਹਿਬ, ਇਹ ਮੈਨੂੰ ਲੱਗਦਾ ਅਨਮੋਲ ਗਗਨ ਮਾਨ ਹੋਣਾ ਨੇ ਕੋਠੀ ਦੀ ਵੀ ਫਰਮਾਇਸ਼ ਦੇ ਵਿੱਚ ਕੁਝ ਤਬਦੀਲੀ ਦੀ ਕੀਤੀ ਸੀਗੀ।
ਚੰਗੀ ਗੱਲ। ਹਾਂ, ਉਹ ਉਹ ਵੀ ਉਹ ਮੈਂ ਦੱਸਦਾ ਨਹੀਂ, ਜਦੋਂ ਇਹਨਾਂ ਨੂੰ ਕੋਠੀ ਅਲਾਟ ਕੀਤੀ ਗਈ ਨਾ, ਇਹਨਾਂ ਨੇ
ਹਾਂ, ਬਿਲਕੁਲ, ਜਿਹੜੇ ਹਾਂ ਸੂਟ ਵਗੈਰਾ ਮੇਰਾ ਖਿਆਲ ਉਹਦਾ ਕੋਈ ਲੈਣਾ ਦੇਣਾ ਨਹੀਂ ਸੀਗਾ, ਕੋਠੀ ਦੀ ਇੱਕ ਡਿਮਾਂਡ ਕੀਤੀ ਸੀ ਇਹਨਾਂ
ਇਹਨਾਂ ਨੇ ਮਹਿਕਮੇ ਨੂੰ ਬਕਾਇਦਾ ਤੌਰ ਤੇ ਦੋ ਕਰੋੜ ਦਾ ਐਸਟੀਮੇਟ ਦਿੱਤਾ ਵੀ ਮੇਰੇ ਇੱਥੇ ਨਹਾਉਣ ਵਾਸਤੇ ਬਕਾਇਦਾ ਤੌਰ ਤੇ ਪੂਲ ਵੀ ਹੋਣਾ ਚਾਹੀਦਾ। ਇੰਨੀਆਂ ਚੀਜ਼ਾਂ ਗਿਣਾਤੀਆਂ ਸੀ ਜੀ ਜਿੰਨੀਆਂ ਇੱਕ ਸਟੂਡੀਓ 'ਚ ਹੁੰਦੀਆਂ ਨੇ, ਉਸ ਤਰੀਕੇ ਨਾਲ ਗਿਣਾਤਾ ਸੀ ਇਹਨਾਂ। ਤੇ ਮਹਿਕਮੇ ਕਹਿਤਾ ਜੀ ਸਾਡੇ ਵੱਸ ਦਾ ਗੱਲ ਰੋਗ ਨਹੀਂ, ਅਸੀਂ ਨਹੀਂ ਕਰ ਸਕਦੇ ਇਹਨਾਂ ਕੁਛ। ਚਲੋ ਪਹਿਲਾਂ ਇਹਨਾਂ ਨੂੰ ਮੰਤਰੀ ਬਣਾਉਣ ਲੱਗਿਆ ਸੋਚਣਾ ਚਾਹੀਦਾ ਵੀ ਅਸੀਂ ਕੀ ਕਰਨ ਲੱਗੇ ਹਾਂ। ਹੁਣ ਜਿਹੜੇ ਇਹ ਚਾਰ ਮੰਤਰੀ ਸੀ, ਇਹਨਾਂ ਨੂੰ ਲਾਹ ਕੇ ਤੇ ਪੰਜ ਬਣਾਏ ਗਏ ਨੇ। ਮਹਿੰਦਰ ਭਗਤ ਨਾਲ ਤੇ ਬਕਾਇਦਾ ਤੌਰ ਤੇ ਮੁੱਖ ਮੰਤਰੀ ਸਾਹਿਬ ਦੀ ਆਪਣੀ ਕਮਿਟਮੈਂਟ ਸੀ ਵੀ ਇਹਨਾਂ ਨੂੰ ਤੁਸੀਂ ਜਿਤਾ ਦਿਓ, ਮੈਂ ਮੰਤਰੀ ਬਣਾ ਦੂੰ। ਚੰਗੀ ਗੱਲ, ਆਪਣੀ ਜਿਹੜੀ ਸੀ ਕਮਿਟਮੈਂਟ ਪੂਰੀ ਕੀਤੀ ਹੈ। ਡਾਕਟਰ ਰਵਜੋਤ ਸ਼ਾਮ ਚੁਰਾਸੀ ਤੋਂ ਨੇ, ਤੇ ਤੁਹਾਨੂੰ ਪਤਾ
ਨੇ। ਇਹ ਇਹ ਵੈਸੇ ਆਮ ਆਦਮੀ ਦੇ ਨਾਲ ਬਹੁਤ ਲੰਮੇ ਸਮੇਂ ਤੋਂ ਜੁੜੇ ਹੋਏ ਆ।
ਵੀ ਉਹ ਵੱਖਰੀ ਗੱਲ ਆ ਜੀ, ਇਹਦੇ ਨਾਲ ਤਾਂ ਬਹੁਤ ਲੰਮੇ ਹੋਰ ਬੰਦੇ ਪਹਿਲਾਂ ਜੁੜੇ ਹੈਗੇ ਨੇ, ਉਹ ਚਲੇ ਗਏ। ਫਿਰ ਉੱਥੇ ਚੱਬੇਵਾਲ 'ਚ ਤੁਹਾਨੂੰ ਪਤਾ ਇੱਕ ਬਾਈ ਇਲੈਕਸ਼ਨ ਆ ਰਹੀ ਹੈ, ਇਹਨਾਂ ਨੂੰ ਉੱਥੋਂ ਬਣਾਇਆ ਵੀ ਬਾਈ ਇਲੈਕਸ਼ਨ ਦੇ ਵਿੱਚ ਸਾਨੂੰ ਇਹ ਫਾਇਦਾ ਪਹੁੰਚਾਉਣਗੇ।
ਹੂੰ
ਦੂਸਰੀ ਚੀਜ਼, ਜਿਹੜੇ ਰਾਜਕੁਮਾਰ ਚੱਬੇਵਾਲ ਨਵੇਂ ਨਵੇਂ ਜਿਹੜੇ ਕਾਂਗਰਸ ਉਸ ਪਾਸੇ ਗਏ ਨੇ, ਉਹਨਾਂ ਨੂੰ ਇੰਨਾ ਮਜ਼ਬੂਤ ਨਹੀਂ ਹੋਣਾ ਦੇਣਾ ਚਾਹੁੰਦੇ ਵੀ ਕੱਲ੍ਹ ਨੂੰ ਉਹ ਅੱਖਾਂ ਵਿਖਾਉਣ। ਅੱਜ ਦੀ ਡੇਟ ਦੇ ਵਿੱਚ ਬਾਰਾਂ ਜ਼ਿਲ੍ਹੇ ਤੋਂ ਅੱਜ ਇੱਕ ਵੀ ਮੰਤਰੀ ਨਹੀਂ ਹੈਗਾ ਬਾਰਾਂ ਜ਼ਿਲ੍ਹਿਆਂ ਚੋਂ, ਘੱਟੋ ਘੱਟ ਇੱਕ ਜ਼ਿਲ੍ਹੇ 'ਚ ਹੁੰਦਾ। ਤੇ ਸੰਗਰੂਰ ਦੇ ਵਿੱਚੋਂ ਦੋ ਮੰਤਰੀ ਵੀ ਨੇ, ਤਿੰਨ ਮੰਤਰੀ ਨੇ ਤੇ ਚੌਥਾ ਮੁੱਖ ਮੰਤਰੀ ਹੈ ਸੰਗਰੂਰ ਇਕੱਲੇ ਚ। ਠੀਕ ਹੈ, ਸੰਗਰੂਰ ਕਿਸੇ ਵੇਲੇ ਮਹਾਰਾਜਾ ਰਣਜੀਤ ਦੀ ਰਾਜਧਾਨੀ ਹੁੰਦੀ ਸੀ, ਇਨਕਲਾਬੀਆਂ ਦੀ ਧਰਤੀ ਆ, ਹੋਣੇ ਚਾਹੀਦੇ ਆ, ਲੇਕਿਨ ਬਾਰੀਕ ਬਾਕੀ ਬਾਰਾਂ ਜ਼ਿਲ੍ਹਿਆਂ ਨੇ ਕੀ ਵਿਗਾੜਿਆ ਜੀ? ਜੇ ਉਹਨੇ ਰਵਜੋਤ ਨੂੰ ਬਣਾ ਦਿੱਤਾ, ਹੋਰ ਜਿਹੜੇ ਬਾਕੀ ਜਿਹੜੇ ਹੈਗੇ ਸੀ ਆਪਣੇ ਗੋਇਲ ਨੂੰ ਬਣਾ ਦਿੱਤਾ ਗਿਆ, ਫਿਰ ਆਪਣੇ ਜਿਹੜੇ ਹੈਗੇ ਸੀ ਆਪਣੇ ਆ ਦੂਜੇ ਕੀ ਨਾਂ ਦਿੰਦੇ ਆ
ਤਰਨਪ੍ਰੀਤ ਸੌਂਦ ਹੈ, ਹਰਦੀਪ ਸਿੰਘ ਮੁੰਡੀਆਂ ਨੇ।
ਤਰਨਪ੍ਰੀਤ ਤਰਨਵੀਰ ਸਿੰਘ ਮੁੰਡੀਆਂ ਨੇ, ਤੇ ਫਿਰ ਤਰਨਪ੍ਰੀਤ ਜਿਹੜੇ ਖਗੇ ਨੇ ਬਕਾਇਦਾ ਤੌਰ ਤੇ ਖੰਨੇ ਤੋਂ ਬਣੇ ਨੇ ਵਿਧਾਇਕ। ਚਲੋ ਉਹ ਵੀ ਲੰਮੇ ਸਮੇਂ ਤੋਂ ਪਾਰਟੀ ਨਾਲ ਜੁੜੇ ਨੇ, ਲੇਕਿਨ ਅੱਜ ਦੀ ਡੇਟ ਦੇ ਵਿੱਚ ਜਿਹੜੇ ਇਹ ਮੰਤਰੀ ਬਣਾਏ ਗਏ, ਇਹ ਕਿਹਾ ਜਾਂਦਾ ਵੀ ਇਹ ਜੀ ਪੰਜਾਬ ਸਰਕਾਰ ਦੀ, ਪੰਜਾਬ ਦੇ ਮੁੱਖ ਮੰਤਰੀ ਦਾ ਕੋਈ ਲੈਣਾ ਦੇਣਾ ਨਹੀਂ, ਇਹ ਦਿੱਲੀ ਦੇ ਤੋਂ ਸਭ ਕੁਝ ਹੋ ਰਿਹਾ।
ਕਿਉਂ? ਹੁਣ ਤੱਕ ਮੁੱਖ ਮੰਤਰੀ ਸਾਹਿਬ ਦੀ ਆਪਣਾ ਕੋਈ ਪ੍ਰਤੀਕਰਮ ਇਹਦੇ ਤੇ ਨਹੀਂ ਆਇਆ। ਤੇ ਮੈਂ ਅੱਗੇ ਵੀ ਗੱਲ ਕਰਦਾ, ਮੈਂ ਫਿਰ ਵੀ ਕਰਦਾ ਵੀ ਇੱਕ ਦੂਸਰੀ ਰੀਸ਼ਫਲਿੰਗ ਇੱਕ ਹੋਰ ਹੋ ਰਹੀ ਹੈ, ਜਿਹੜੀ ਨਵੰਬਰ ਦੇ ਅਖੀਰ ਜਾਂ ਦਸੰਬਰ ਦੇ ਪਹਿਲੇ ਹਫ਼ਤੇ 'ਚ ਹੋਏਗੀ, ਤੇ ਉਸ ਤੋਂ ਬਾਅਦ ਦਿੱਲੀ ਵਿਧਾਨ ਸਭਾ ਚੋਣਾਂ ਜਿੱਤਣ ਤੋਂ ਬਾਅਦ ਪੰਜਾਬ ਸਰਕਾਰ ਦੀ ਤਬਦੀਲੀ ਹੋਏਗੀ। ਜਿਹੜੇ ਅੱਜ ਹਾਲਾਤ ਪੈਦਾ ਹੋ ਗਏ ਨੇ, ਕੇਜਰੀਵਾਲ ਸਾਹਿਬ ਆਪਣੇ ਤੋਂ ਸੁਪਰ ਕਿਸੇ ਨੂੰ ਬਣਨ ਨਹੀਂ ਦੇਣਾ ਚਾਹੁੰਦੇ, ਜੋ ਮਰਜ਼ੀ ਹੋ ਜਾਏ। ਉਹ ਕਹਿੰਦੇ ਮੈਂ ਸੁਪਰ ਤਾਂ ਨਾ ਸੁਪਰ ਰਹਿਣ ਦਿੱਤਾ ਉਹਨਾਂ ਨੇ। ਵੇਖੋ, ਜਦੋਂ ਇਹ ਪਾਰਟੀ ਬਣੀ ਸੀ, ਸ਼ਾਂਤੀ ਭੂਸ਼ਣ ਵਰਗਿਆਂ ਇੱਕ ਕਰੋੜ ਕੇ ਦੋ ਕਰੋੜ ਰੁਪਏ ਪਾਰਟੀ ਨੂੰ ਚਲਾਉਣ ਵਾਸਤੇ ਦਿੱਤਾ ਸੀਗਾ।
ਜੀ।
ਉਹਨਾਂ ਨੂੰ ਤੁਸੀਂ ਮੱਖਣ ਤੋਂ ਵਾਲ ਕੱਢ ਕੇ ਬਾਹਰ ਰੱਖਤਾ ਤੁਸੀਂ, ਜਿਹੜੇ ਜੋਗਿੰਦਰ ਯਾਦਵ ਸੀ ਉਹਨਾਂ ਨੂੰ ਕੱਢ ਕੇ ਰੱਖਤਾ ਤੁਸੀਂ, ਪ੍ਰਸ਼ਾਂਤ ਭੂਸ਼ਣ ਨੂੰ ਕੱਢ ਕੇ ਰੱਖਤਾ ਤੁਸੀਂ, ਕੁਮਾਰ ਵਿਸ਼ਵਾਸ ਨੂੰ ਕੱਢ ਕੇ ਰੱਖਤਾ।
ਹੂੰ
ਕਿੰਨੇ ਆਪਾਂ ਗਿਣਾ ਦਈਏ, ਕਿੰਨੇ ਬੰਦੇ ਜਿਹੜੇ ਪਤਾ ਸੀ ਵੀ ਇਹ ਮੈਨੂੰ ਕਿਸੇ ਵੇਲੇ ਪੁੱਛ ਸਕਦੇ ਵੀ ਤੂੰ ਕੀ ਕਰਦਾ, ਗਲਤ ਕਰ ਰਿਹਾ ਤੂੰ। ਇਹਨਾਂ ਬੰਦਿਆਂ ਨੂੰ ਸਮੇਂ ਤੋਂ ਪਹਿਲਾਂ ਹੀ ਪਾਸੇ ਕਰ ਦਿਓ। ਤੇ ਅੱਜ ਜੇ ਪੂਰੀ ਸਟੇਟ ਇਹਨਾਂ ਕੋਲ ਹੈਗੀ, ਉਹ ਪੰਜਾਬ ਸਟੇਟ ਆ, ਉਹ ਪੰਜਾਬ ਤੋਂ ਉਹਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਨੇ। ਤੁਹਾਨੂੰ ਪਤਾ ਹੋਏਗਾ ਇਹ ਉਹ ਭਗਵੰਤ ਮਾਨ ਆ, ਜਦੋਂ ਕੇਜਰੀਵਾਲ ਸਾਹਿਬ ਨੇ ਮਜੀਠੀਏ ਕੋਲੋਂ ਮਾਫੀ ਮੰਗੀ ਸੀ, ਉਹਨੇ ਅਸਤੀਫਾ ਦਿੱਤਾ ਸੀ ਆਪਣੀ ਪ੍ਰਧਾਨਗੀ ਤੋਂ। ਉਹਨੇ ਕਿਹਾ ਜੀ ਮੇਰਾ ਅਸਤੀਫਾ ਲੈ ਲਓ। ਅਜੇ ਤੱਕ ਉਹ ਅਸਤੀਫੇ ਦਾ ਕੁਝ ਬਣਿਆ, ਕੀ ਬਣਿਆ ਕੱਖ ਨਹੀਂ ਕਿਸੇ ਨੂੰ ਪਤਾ, ਅਸਤੀਫਾ ਕਿੱਥੇ ਕਿੱਥੇ ਨਹੀਂ। ਤੇ ਕਈ ਮਹੀਨੇ ਬਕਾਇਦਾ ਤੌਰ ਤੇ ਭਗਵੰਤ ਮਾਨ ਆਪਣੇ ਘਰ ਬੈਠੇ ਰਹੇ ਸੀ, ਉਹਨਾਂ ਪਾਰਟੀ ਦੀ ਕੋਈ ਸਰਗਰਮੀ ਨਹੀਂ ਕੀਤੀ ਸੀ। ਵੈਸੇ ਵੀ ਮੈਂ ਤੁਹਾਨੂੰ ਇਹ ਦੱਸ ਦਿਆਂ, ਕੇਜਰੀਵਾਲ ਸਾਹਿਬ ਦੀ ਇੱਕ ਹੈਗੀ ਆ ਵੀ ਸਾਨੂੰ ਆਪਣੇ ਜਿਹੜਾ ਨਾ ਕੇਡਰ ਬਣਾਉਣ ਦੀ ਲੋੜ ਨਹੀਂ, ਲੋਕ ਸਾਡੀਆਂ ਕੰਮਾਂ ਨੂੰ ਵੇਖ ਕੇ ਆਪੇ ਵੋਟਾਂ ਪਾ ਦੇਣਗੇ।
ਹੂੰ
ਉਹ ਦਿੱਲੀ 'ਚ ਹੋ ਜਾਊਗਾ, ਪੰਜਾਬ 'ਚ ਹੋਣਾ ਬੜਾ ਮੁਸ਼ਕਲ ਆ। ਇਸ ਕਰਕੇ ਜਿਹੜੀ ਇਹ ਰੱਦੋ ਬਦਲ ਕੀਤੀ ਆ, ਇਹ ਮੈਂ ਸੋਚਦਾ ਵੀ ਪੰਜਾਬ ਦੇ ਮੁੱਖ ਮੰਤਰੀ ਦੀ ਸਹਿਮਤੀ ਤੋਂ ਬਗੈਰ ਕੀਤੀ ਗਈ ਹੈ, ਤੇ ਇਹ ਸਿਰਫ ਰੱਦੋ ਬਦਲ ਦਿੱਲੀ ਤੋਂ ਹੋ ਰਹੀ ਹੈ ਸਾਰੀ ਇਹ। ਕਿਉਂ ਜੇ ਪੰਜਾਬ ਦੇ ਮੁੱਖ ਮੰਤਰੀ ਸਹਿਮਤੀ ਨਹੀਂ ਹੁੰਦੀ ਤੇ ਉਹਨਾਂ ਦੀ ਟਿੱਪਣੀ ਉੱਤੇ ਜ਼ਰੂਰ ਕੋਈ ਨਾ ਕੋਈ ਆਉਂਦੀ। ਠੀਕ ਆ, ਇੱਕ ਗੱਲ ਉਹਨਾਂ ਮੁੱਖ ਮੰਤਰੀ ਦੀ ਮੰਨ ਲਈ ਵੀ ਤੇਰਾ ਜਿਹੜਾ ਭਗਤ ਉਹਨੂੰ ਬਣਾ ਦਿੰਦੇ, ਮੁੱਖ ਮੰਤਰੀ ਨਾਲ ਮੰਤਰੀ ਬਣਾ ਦਿੰਦੇ, ਬਾਕੀ ਆਪਣੀ ਮਰਜ਼ੀ ਕਰਾਂਗੇ ਅਸੀਂ। ਫੇਰ ਵੀ ਸੰਗਰੂਰ ਜ਼ਿਲ੍ਹੇ ਦੇ ਵਿੱਚੋਂ ਮੁੱਖ ਮੰਤਰੀ ਸਮੇਤ ਚਾਰ ਨੇ, ਹਰਪਾਲ ਚੀਮਾ ਵੀ ਉੱਥੋਂ ਆ, ਅਮਨ ਅਰੋੜਾ ਵੀ ਉੱਥੋਂ ਆ, ਇਹ ਗੋਇਲ ਸਾਹਿਬ ਬਣਾਤੇ ਵੀ ਉੱਥੇ ਨੇ ਤੇ ਮੁੱਖ ਮੰਤਰੀ ਆਪ ਵੀ ਉੱਥੋਂ ਨੇ।
ਬਿਲਕੁਲ।
ਕੀ ਆ ਜੀ ਬਹੁਤੀ ਜੀ ਕੀ ਦੇਣ ਉਹਨਾਂ ਦੀ ਹੈਗੀ?
ਲੁਧਿਆਣੇ ਜੀ
ਤੇ ਬਾਰਾਂ ਜ਼ਿਲ੍ਹੇ ਅੱਜ ਵੀ ਖਾਲੀ ਪਏ ਨੇ, ਬਾਰਾਂ ਜ਼ਿਲ੍ਹਿਆਂ ਨੂੰ ਇੱਕ ਵੀ ਨੁਮਾਇੰਦਗੀ ਨਹੀਂ ਮਿਲੀ ਹੁਣ ਤੱਕ, ਜਿੰਨੀਆਂ ਵੀ ਸ਼ਫਲਿੰਗ ਹੋਈਆਂ ਜੀ। ਜੀ
ਜੀ ਭੱਟੀ ਸਾਹਿਬ, ਉਧਰ ਦੂਜੇ ਪਾਸੇ ਤੇਰਾਂ ਸਾਲਾਂ ਬਾਅਦ ਆਮ ਆਦਮੀ ਪਾਰਟੀ ਦੇ ਕਨਵੀਨਰ ਜੰਤਰ ਮੰਤਰ ਪਹੁੰਚਦੇ ਆ, ਜਿੱਥੋਂ ਇਹਨਾਂ ਨੇ ਆਪਣਾ ਸਫ਼ਰ ਸ਼ੁਰੂ ਕੀਤਾ ਸੀ। ਭਾਵ ਕਿ ਆਮ ਆਦਮੀ ਪਾਰਟੀ ਦਾ ਗਠਨ ਜਦੋਂ ਹੋਇਆ ਸੀਗਾ, ਉਹ ਇਸੇ ਜੰਤਰ ਮੰਤਰ ਦੇ ਉੱਤੇ ਜਦੋਂ ਧਰਨਾ ਚੱਲ ਰਿਹਾ ਸੀ, ਅੰਨਾ ਹਜ਼ਾਰੇ ਸੀ, ਇੱਕ ਉਹ ਜਿਹੜਾ ਅਨਸ਼ਨ ਚੱਲ ਰਿਹਾ ਸੀਗਾ, ਤੇ ਅੱਜ ਫੇਰ ਇੱਕ ਵਾਰ ਤੋਂ ਜਿਹੜੇ ਅਰਵਿੰਦ ਕੇਜਰੀਵਾਲ ਹੈ ਜੰਤਰ ਮੰਤਰ ਪਹੁੰਚੇ, ਕੀ ਕਾਰਨ ਬਣਿਆ ਜੀ?
ਵੇਖੋ, ਚਾਰ ਅਪ੍ਰੈਲ ਦੋ ਹਜ਼ਾਰ ਗਿਆਰਾਂ ਨੂੰ ਭ੍ਰਿਸ਼ਟਾਚਾਰ ਦੇ ਖਿਲਾਫ ਅੰਨਾ ਅੰਦੋਲਨ ਸ਼ੁਰੂ ਹੋਇਆ ਸੀ ਇਸੇ ਜੰਤਰ ਮੰਤਰ ਤੋਂ। ਜੰਤਰ ਮੰਤਰ ਰੋਡ ਦੀ ਇੰਨੀ ਮਹੱਤਤਾ ਵਾ। ਤੇ ਅਰਵਿੰਦ ਕੇਜਰੀ ਇਸ ਜਿਹੜਾ ਅੰਦੋਲਨ 'ਚ ਉਹ ਨਾਇਕ ਬਣੇ ਤੇ ਆਮ ਆਦਮੀ ਪਾਰਟੀ ਨਿਕਲੀ। ਤੇ ਉਸੇ ਜੰਤਰ ਮੋੜ ਤੋਂ ਕਰੀਬ ਕਰੀਬ ਸਾਢੇ ਤੇਰਾਂ ਸਾਲ ਬਾਅਦ ਕੇਜਰੀ ਸਾਹਿਬ ਸਾਹਿਬ ਕੇਜਰੀਵਾਲ ਸਾਹਿਬ ਆਪਣੇ ਭ੍ਰਿਸ਼ਟਾਚਾਰ ਦਾ ਦਾਗ ਧੋਣ ਪੁੱਜੇ।
ਹੂੰ
ਆ ਜਿਹੜਾ ਕੱਲ੍ਹ ਦੀ ਗੱਲ ਆ, ਜਦੋਂ ਉੱਥੇ ਜਨਤਾ ਦੀ ਅਦਾਲਤ 'ਚ ਲਗਾਈ ਗਈ ਤੇ ਉਹਨਾਂ ਆਪਣੇ ਲੱਗੇ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਜਵਾਬ ਦਿੱਤਾ, ਕਿਹਾ ਮੈਂ ਭ੍ਰਿਸ਼ਟਾਚਾਰ ਦੇ ਦਾਗ ਨਾਲ ਨਹੀਂ ਜੀ ਸਕਦਾ, ਇਸ ਲਈ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਅਸਤੀਫਾ ਦੇਣ ਦੇ ਹੋਰ ਕਾਰਨ ਸੀ, ਸਿਰਫ ਤੁਸੀਂ ਇਹਨੂੰ ਜੋੜ ਕੇ ਲੋਕਾਂ ਨੂੰ ਬੇਵਕੂਫ ਬਣਵਾ ਰਹੇ ਹੋ। ਚਲੋ ਫੇਰ ਵੀ ਠੀਕ ਹੈ, ਤੁਸੀਂ ਦਿੱਤਾ ਤੁਸੀਂ ਨਾ। ਉਹ ਆਂਦੇ ਆਉਣ ਵਾਲੀਆਂ ਚੋਣਾਂ ਮੇਰੀ ਅਗਨੀ ਪ੍ਰੀਖਿਆ ਹੋਵੇਗੀ, ਲੱਗਦਾ ਹੈ ਕਿ ਕੇਜਰੀਵਾਲ ਇਮਾਨਦਾਰ ਹੈ ਤਾਂ ਮੈਨੂੰ ਵੋਟ ਪਾ ਦਿਓ, ਜੇ ਨਹੀਂ ਤੇ ਬੇਸ਼ੱਕ ਤੁਸੀਂ ਵੋਟ ਨਾ ਪਾਇਓ। ਇਹ ਤੇ ਵੈਸੇ ਵੱਡਾਪਨ ਉਹਨਾਂ ਦਾ ਹੈਗਾ ਵੀ ਠੀਕ ਹੈ, ਲੇਕਿਨ ਜਿਹੜੇ ਇਲਜ਼ਾਮ ਉਹਨਾਂ ਤੇ ਲੱਗ ਚੁੱਕੇ, ਮੈਂ ਅੱਗੇ ਵੀ ਕਹਿੰਦਾ ਵਾਂ, ਉਹ ਕੋਰਟ ਆਫ ਲਾ ਜਿਹੜੀ ਕਾਨੂੰਨ ਦੇ ਤਹਿਤ ਅਦਾਲਤ ਆ, ਉਹਨੇ ਫੈਸਲਾ ਕਰਨਾ ਵੀ ਇਹ ਦੋਸ਼ੀ ਹੈ ਜਾਂ ਨਹੀਂ ਦੋਸ਼ੀ ਹੈ। ਕਿ ਉਹੀ ਸੁਪਰੀਮ ਕੋਰਟ ਜਿਹੜੀ ਬੇਲ ਦੇਣ ਵਾਲੀ ਆ, ਉਹੀ ਸੁਪਰੀਮ ਕੋਰਟ ਕਹਿੰਦੀ ਸੀ ਵੀ ਮਾਮਲਾ ਬੜਾ ਵੱਡਾ ਤਿੰਨ ਸੌ ਅਠੱਤੀ ਕਰੋੜ ਦਾ ਹੈਗਾ। ਹੁਣ ਉਹਨਾਂ ਨੇ ਉਸੇ ਮੰਚ ਤੋਂ ਹੀ ਬਕਾਇਦਾ ਤੌਰ ਤੇ ਪੰਜ ਸਵਾਲ ਪੁੱਛ ਲਏ ਨੇ ਸਾਡੇ ਆਪਣੇ ਜਿਹੜੇ ਆਰ ਐਸ ਦੇ ਮੁਖੀ ਨੇ, ਉਹਨਾਂ ਨੂੰ ਕਿਹਾ ਜੀ ਮੇਰੇ ਪੰਜਾਂ ਸਵਾਲਾਂ ਦੇ ਤੁਸੀਂ ਜਵਾਬ ਦੇ ਦਿਓ।
ਹੂੰ
ਇਸ ਕਰਕੇ ਮੈਂ ਇਹ ਸੋਚਦਾ ਵੀ ਜੇ ਉਹਨਾਂ ਸਵਾਲ ਪੰਜ ਸਵਾਲ ਪੁੱਛੇ ਆ, ਉਹਨਾਂ ਦੇ ਵਿੱਚ ਕਿਹਾ ਵੀ ਜਿਹੜਾ ਮੋਦੀ ਆ ਉਹ ਇੰਨਾ ਲਾਲਚੀ ਹੋ ਚੁੱਕਾ ਜਿੰਨਾ ਝੂਠ ਬੋਲੀਏ। ਈਡੀ ਤੇ ਸੀਬੀਆਈ ਦੀਆਂ ਧਮਕੀਆਂ ਦੇ ਕੇ ਸਰਕਾਰਾਂ ਤੋੜ ਰਹੇ ਨੇ, ਕੀ ਇਹ ਠੀਕ ਆ? ਕੀ ਆਰ ਐਸ ਜਿਹੜੀ ਮਾਂ ਜਮਾਤ, ਉਹ ਮਾਂ ਨੂੰ ਭੁੱਲ ਗਏ, ਮਾਂ ਨੂੰ ਦਰਕਰ ਕਰਤਾ।
ਹਾਂ
ਨੱਡੇ ਨੇ ਕਹਿ ਤਾ ਇੰਨੀ ਗੱਲ ਵੀ ਸਾਨੂੰ ਹੁਣ ਆਰ ਐਸ ਦੀ ਲੋੜ ਨਹੀਂ, ਬੀਜੇਪੀ ਆਪ ਸਮਰੱਥ ਹੈਗੀ ਆਪਣੀ ਚੋਣ ਲੜਨ ਦੀ। ਦੂਜੀ ਗੱਲ ਉਹਨਾਂ ਕੀ ਕਹੀ, ਉਹ ਕਹਿੰਦੇ ਸਭ ਤੋਂ ਭ੍ਰਿਸ਼ਟ ਨੇਤਾ ਜਿਨ੍ਹਾਂ ਬਾਰੇ ਮੋਦੀ ਸਾਹਿਬ ਕਹਿੰਦੇ ਸੀ ਇਸ ਬੰਦੇ ਤੇ ਸੱਤਰ ਹਜ਼ਾਰ ਕਰੋੜ ਦੇ ਇਲਜ਼ਾਮ ਨੇ ਅਜੀਤ ਪਵਾਰ ਦੇ ਉੱਤੇ, ਉਹਨਾਂ ਨੂੰ ਲਿਆ ਕੇ ਵਾਸ਼ਿੰਗ ਮਸ਼ੀਨ 'ਚ ਪਾ ਕੇ ਧੋ ਕੇ ਤੇ ਸਾਫ਼ ਸੁਥਰਾ ਕਰਤਾ ਵੀ ਹੁਣ ਠੀਕ ਨੇ ਜੀ। ਜੇ ਉਹ ਬੀਜੇਪੀ 'ਚ ਆ ਗਏ ਤੇ ਫਿਰ ਠੀਕ ਆ, ਜੇ ਬੀਜੇਪੀ 'ਚ ਨਹੀਂ ਆਏ ਤੇ ਫਿਰ ਗਲਤ ਆ। ਜਿਹੜੀ ਗੱਲ ਉਹਨਾਂ ਕੀਤੀ, ਜਿਹੜੀ ਆਪਾਂ ਅੱਗੇ ਗੱਲ ਕੀਤੀ ਆ, ਬੀਜੇਪੀ ਕਿ ਉਹ ਕਹਿੰਦੇ ਆਰ ਐਸ ਦੀ ਕੁੱਖ ਚੋਂ ਜੰਮੀ ਹੋਈ ਪਾਰਟੀ ਹੈ।
ਆਪਣੀ ਮਾਂ ਨੂੰ ਭੁੱਲ ਗਈ ਹੈ। ਮਾਂ ਨੂੰ ਕਹਿੰਦੀ ਮੇਰੀ ਮਾਂ ਹੀ ਨਹੀਂ ਹੈ। ਉਹ ਕਹਿੰਦੇ ਇਹ ਠੀਕ ਆ, ਭਾਗਵਤ ਨੂੰ ਪੁੱਛ ਰਹੇ ਨੇ। ਉਹ ਕਹਿੰਦੇ ਜੀ ਪਝੱਤਰ ਸਾਲ ਤੋਂ ਜਿਹੜੇ ਤੁਸੀਂ ਕਿਹਾ ਸੀ, ਆਰ ਐਸ ਨੇ ਕਿਹਾ ਸੀ ਪਝੱਤਰ ਸਾਲ ਤੋਂ ਵੱਧ ਉਮਰ ਦੇ ਬੰਦੇ ਅਸੀਂ ਆਪਣੇ ਲੀਡਰ ਰਿਟਾਇਰ ਕਰਾਂਗੇ, ਤੇ ਹੁਣ ਮੋਦੀ ਸਾਹਿਬ ਵੀ ਪਝੱਤਰ ਸਾਲ ਦੇ ਹੋਏ, ਕੀ ਤੁਸੀਂ ਰਿਟਾਇਰ ਕਰੋਗੇ ਤੁਸੀਂ ਇਹਨਾਂ ਨੂੰ? ਤੁਹਾਡੇ ਆਪਣੇ ਬਣਾਏ ਹੋਏ ਕਾਨੂੰਨ ਤੋੜੇ ਜਾ ਰਹੇ ਨੇ, ਕਿਸਾਨਾਂ ਨੂੰ ਤੰਗ ਕੀਤਾ ਜਾ ਰਿਹਾ ਵਾ, ਮਹਿੰਗਾਈ ਬੇਰੁਜ਼ਗਾਰੀ ਚਰਮ ਸੀਮਾ ਤੇ ਪੁੱਜ ਗਈ ਹੈ। ਉਹਨਾਂ ਨੇ ਇਹੋ ਜਿਹੇ ਸਵਾਲ ਵੀ ਪੁੱਛੇ ਆ ਤੇ ਨਾਲ ਉਹਨਾਂ ਨੇ ਕਿਹਾ ਵੀ ਜਿਹੜਾ ਮੇਰੇ ਤੇ ਕੇਸ ਚੱਲਦਾ ਨਾ, ਉਹ ਅੱਜ ਨਹੀਂ ਘੱਟੋ ਘੱਟ ਦਸ ਪੰਦਰਾਂ ਸਾਲ ਕੇਸ ਚੱਲਦਾ ਰਹੇਗਾ। ਇਸ ਕਰਕੇ ਜਿਹੜੀ ਕੋਰਟ ਆਫ ਲਾ ਉਹ ਜੋ ਫੈਸਲਾ ਕਰੇਗੀ ਉਹ ਤੇ ਬਾਅਦ ਦੀ ਗੱਲ ਆ। ਤੇ ਮੈਂ ਜਨਤਾ ਦੀ ਅਦਾਲਤ ਚ ਆਇਆ ਵੀ ਫਰਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਬਕਾਇਦਾ ਤੌਰ ਤੇ ਜਿਹੜੀਆਂ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਤੇ ਹੁਣ ਫੈਸਲਾ ਦਿੱਲੀ ਦੇ ਲੋਕਾਂ ਨੇ ਕਰਨਾ, ਮੈਂ ਇਮਾਨਦਾਰ ਹਾਂ ਕਿ ਮੈਂ ਬੇਈਮਾਨ ਹਾਂ। ਜੇ ਬੇਈਮਾਨ ਤੇ ਵੋਟ ਨਾ ਪਾਇਓ, ਜੇ ਇਮਾਨਦਾਰ ਤੇ ਮੈਨੂੰ ਵੋਟ ਜ਼ਰੂਰ ਪਾਇਓ ਤਾਂ ਕਿ ਮੈਂ ਤੁਹਾਡੇ ਲੋਕਾਂ ਦੀ ਸੇਵਾ ਕਰ ਸਕਾਂ। ਹੁਣ ਸਾਢੇ ਤੇਰਾਂ ਸਾਲ ਬਾਅਦ ਫਿਰ ਇਹ ਜੰਤਰ ਮੰਤਰ ਤੇ ਗਏ ਨੇ। ਜਿੱਦਣ ਵਿਚਾਰੀਆਂ ਪਹਿਲਵਾਨ ਕੁੜੀਆਂ ਬੈਠੀਆਂ ਸੀ, ਇੱਕ ਵਾਰੀ ਜਾ ਕੇ ਉਹਨਾਂ ਦਾ ਪਤਾ ਲੈਣ ਦੀ ਕੋਸ਼ਿਸ਼ ਨਹੀਂ ਕੀਤੀ ਮੋਦੀ ਸਾਹਿਬ ਨੇ, ਕੇਜਰੀਵਾਲ ਸਾਹਿਬ ਨੇ। ਇੱਕ ਵਾਰੀ ਚਲੇ ਜਾਂਦੇ ਉੱਥੇ ਜਾ ਕੇ ਕਹਿੰਦੇ ਦੱਸੋ ਤੁਹਾਡਾ ਕੀ ਮੰਗ ਆ, ਅਸੀਂ ਸਰਕਾਰ ਨਾਲ ਗੱਲ ਕਰਦੇ ਹਾਂ। ਨਹੀਂ ਕੀਤੀ। ਜੇ ਸ਼ਹੀਨ ਬਾਗ 'ਚ ਮੋਰਚਾ ਲੱਗਾ ਔਰਤਾਂ ਦਾ, ਉੱਥੇ ਵੀ ਨਹੀਂ ਤੁਸੀਂ ਗਏ। ਹੁਣ ਕਿਹੜੇ ਬਾਗ ਦੀ ਤੁਸੀਂ ਮੂਲੀ ਹੋ? ਦਿੱਲੀ ਦੇ ਵਿੱਚ ਜਿਹੜੀ ਆ, ਮੈਂ ਇਹ ਵੀ ਗੱਲ ਦੱਸਦਾ ਤੁਹਾਨੂੰ, ਪੱਚੀ ਕਿਲੋਮੀਟਰ ਦੇ ਵਿੱਚ ਬਕਾਇਦਾ ਤੌਰ ਤੇ ਜਮਨਾ ਤੇ ਬਾਰਾਂ ਬਾਈ ਪੁਲ ਨੇ। ਉਹ ਬਾਈ ਪੁਲਾਂ ਦੇ ਵਿੱਚ ਜਿਹੜੀ ਰੇਤ ਜਾਂ ਮਿੱਟੀ ਫਸ ਫਸ ਕੇ ਇੰਨੀ ਘਟ ਚੁੱਕੀ ਆ ਵੀ ਉਹ ਓਵਰਫਲੋ ਹੋ ਜਾਂਦੇ, ਜਾਮ ਹੋ ਜਾਂਦੇ ਜਦੋਂ ਕਿਤੇ ਪਾਣੀ ਜ਼ਿਆਦਾ ਆਉਂਦਾ। ਉਹ ਫਿਰ ਪਾਣੀ ਜਾਣਾ ਤਾਂ ਕਿੱਥੇ ਉਹ ਦਿੱਲੀ ਨੂੰ ਤੁਰ ਪੈਂਦਾ ਵਾ। ਦੋ ਸਾਲ ਲਗਾਤਾਰ ਦਿੱਲੀ 'ਚ ਪਾਣੀ ਆਉਂਦਾ, ਲੋਕਾਂ ਦਾ ਅਰਬਾਂ ਰੁਪਏ ਦਾ ਸਮਾਨ ਖਰਾਬ ਹੋ ਗਿਆ, ਅਰਬਾਂ ਰੁਪਏ ਦਾ। ਕੀ ਇਸ ਸੰਦਰਭ ਦੇ ਵਿੱਚ ਵੋਟ ਪਾਉਣਗੇ? ਪਹਿਲੀ ਗੱਲ ਇਹਨਾਂ ਗੱਲ ਕਹੀ ਸੀ ਵੀ ਅਸੀਂ ਇਹਦੀ ਸਫਾਈ ਕਰਾਵਾਂਗੇ ਜਮਨਾ ਦੀ, ਕੀ ਕਰਾਈ ਨੇ ਇਹਨਾਂ ਨੇ? ਜੇ ਨਹੀਂ ਕਰੀ ਤੇ ਸਵਾਲ ਪੁੱਛਣਗੇ ਲੋਕ, ਅਜੇ ਸਮਾਂ ਆਉਣਾ ਵਾ। ਉਹ ਸਮੇਂ 'ਚ ਸਵਾਲ ਉਹਨਾਂ ਦਾ ਮੇਨ ਹੋ ਗਿਆ ਵੀ ਇੱਕ ਪਾਸੇ ਸਾਨੂੰ ਪਾਣੀ ਪੀਣ ਨੂੰ ਨਹੀਂ ਮਿਲਦਾ, ਦੂਜੇ ਪਾਸੇ ਜਮਨਾ ਦੇ ਪਾਣੀ ਸਾਨੂੰ ਡੁਬੋ ਦਿੰਦੇ ਹੋ ਤੁਸੀਂ, ਕੀ ਦੋਵਾਂ ਦਾ ਇਲਾਜ ਕਰੋਗੇ ਤੁਸੀਂ? ਇਸ ਕਰਕੇ ਉਹਨਾਂ ਵਾਸਤੇ ਬੜੀਆਂ ਚੁਣੌਤੀਆਂ ਨੇ। ਹਾਲ ਦੀ ਘੜੀ ਮੈਂ ਫਿਰ ਕਹਿ ਦਿਆਂ, ਕੇਜਰੀਵਾਲ ਦੇ ਕੱਦ ਬੁੱਤ ਦਾ ਬੰਦਾ ਨਾ ਕਾਂਗਰਸ ਕੋਲੇ ਦਿੱਲੀ 'ਚ ਹੈਗਾ ਤੇ ਨਾ ਬੀਜੇਪੀ ਕੋਲ ਹੈਗਾ। ਬੀਜੇਪੀ ਕੋਲ ਕਿਸੇ ਵੇਲੇ ਹੁੰਦੇ ਸੀਗੇ, ਮਦਨ ਲਾਲ ਖੁਰਾਨਾ ਦੇ ਵਰਗੇ ਬੰਦੇ, ਇੱਕ ਲਾਲ ਡਾਇਰੀ 'ਚ ਨਾਂ ਆਇਆ ਸੀ ਸਿਰਫ ਉਹਦਾ ਤੇ ਅਸਤੀਫਾ ਦੇ ਕੇ ਪਾਸੇ ਹੋ ਗਿਆ। ਜਿੰਨਾ ਚਿਰ ਮੈਂ ਇਸ ਤੋਂ ਸਾਫ਼ ਨਹੀਂ ਹੋ ਜਾਂਦਾ, ਮੈਂ ਬਿਲਕੁਲ ਨਹੀਂ ਇਹਦੀ ਆਪਣੀ ਸਿਆਸਤ ਚਾਹੂੰਗਾ, ਬਿਲਕੁਲ ਕੁਰਸੀ ਤੇ ਨਹੀਂ ਬੈਠੂੰਗਾ। ਮੁੱਖ ਮੰਤਰੀ ਦੀ ਕੁਰਸੀ ਤੋਂ ਅਸਤੀਫਾ ਦਿੱਤਾ ਸਿਰਫ ਲਾਲ ਡਾਇਰੀ ਨਾ ਆਉਣ ਤੋਂ। ਇੱਥੇ ਦੇ ਕੇਜਰੀਵਾਲ ਸਾਹਿਬ, ਤੁਹਾਡੀਆਂ ਇਨਕੁਆਇਰੀ ਵੀ ਹੋ ਗਈਆਂ, ਬਕਾਇਦਾ ਤੌਰ ਤੇ ਤੁਹਾਡੇ ਤੇ ਪਰਚੇ ਵੀ ਦਰਜ ਹੋ ਗਏ, ਅਦਾਲਤਾਂ ਦੇ ਵਿੱਚ ਸੀਬੀਆਈ ਤੇ ਈਡੀ ਵੀ ਪੇਸ਼ ਹੋ ਗਈ, ਤੇ ਤੁਸੀਂ ਫਿਰ ਵੀ ਕਹਿੰਦੇ ਮੈਂ ਇਮਾਨਦਾਰ। ਸਾਹਿਬ ਸਿੰਘ ਵਰਮਾ ਬਣੇ ਸੀਗੇ, ਉਹਨਾਂ ਦਾ ਕਸੂਰ ਇੰਨਾ ਸੀ ਵੀ ਗੰਢਿਆਂ ਦੇ ਭਾਅ ਵੱਧ ਗਏ ਸੀਗੇ, ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀਗਾ। ਸੁਸ਼ਮਾ ਸਵਰਾਜ ਬਣੀ ਸੀ, ਉਹਦੇ ਕੋਲ ਸਮਾਂ ਵਿਚਾਰੀ ਕੋਲ ਬੜਾ ਥੋੜਾ ਸੀਗਾ, ਲੇਕਿਨ ਫਿਰ ਵੀ ਉਹ ਦਿੱਲੀ ਦੀ ਇੱਕ ਮਜ਼ਬੂਤ ਨੇਤਾ ਸੀ। ਹਰਸ਼ਵਰਧਨ ਰਹੇ ਨੇ ਦਿੱਲੀ ਦੇ ਪ੍ਰਧਾਨ, ਡਾਕਟਰ ਹਰਸ਼ਵਰਧਨ। ਇਸ ਕੱਦ ਬੁੱਤ ਦੇ ਬੰਦੇ ਜਿਹੜੇ ਸੀ ਉਹ ਕੇਜਰੀਵਾਲ ਦੀ ਮੁਕਾਬਲਾ ਕਰ ਸਕਦੇ, ਲੇਕਿਨ ਉਹ ਉਹ ਬੰਦੇ ਅੱਜ ਲੀਡਰ ਨਹੀਂ ਹੈਗੇ। ਸ਼ੀਲਾ ਦੀਕਸ਼ਤ ਪੰਜਾਬਣ ਸੀ, ਉਹ ਤਾਂ ਰਹਿਣ ਵਾਲੀ ਕਪੂਰਥਲੇ ਦੀ ਸੀਗੀ, ਘਰ ਦੇ ਵਿੱਚ ਪੰਜਾਬੀ ਬੜੀ ਵਧੀਆ ਬੋਲਦੀ ਸੀ ਤੇ ਬਾਹਰ ਆ ਕੇ ਹਿੰਦੀ ਬੋਲਦੀ ਸੀ ਉਹ। ਤੇ ਉਹ ਬੀਬੀ, ਜੇ ਉਹ ਕੱਦ ਬੁੱਤ ਦੀ ਬੀਬੀ ਅੱਜ ਹੁੰਦੀ ਤੇ ਕੇਜਰੀਵਾਲ ਟੱਕਰ ਲੈ ਸੀ, ਲੇਕਿਨ ਉਹਨਾਂ ਕੋਲ ਬੰਦਾ ਹੀ ਕੋਈ ਨਹੀਂ ਹੈਗਾ। ਅਜੇ ਮਾਕਨ ਹੈਗਾ, ਤੁਸੀਂ ਖੁੱਡੇ ਲਾਈਨ ਲਾਇਆ ਵਾ। ਜਿਹੜਾ ਇੱਕ ਤੁਸੀਂ ਉਹਦੇ ਦਵਿੰਦਰ ਕਿਹੜਾ ਜਿਹਨੂੰ ਬਣਾਇਆ ਪ੍ਰਧਾਨ ਬਣਾਇਆ ਜਾਦਵ ਨੂੰ, ਉਹਦੇ ਚ ਦਵਿੰਦਰ ਯਾਦਵ, ਉਹ ਚ ਇੰਨੀ ਸਮਰੱਥਾ ਨਹੀਂ ਕਿ ਕੇਜਰੀਵਾਲ ਨੂੰ ਅੱਖਾਂ ਵਿਖਾ ਸਕੇ।
ਦਵਿੰਦਰ ਯਾਦਵ।
ਇਸ ਕਰਕੇ ਇਹਨਾਂ ਦੋਵਾਂ ਪਾਰਟੀਆਂ ਕੋਲੋਂ ਕੋਈ ਅਜੇ ਤੱਕ ਦਿੱਲੀ 'ਚ ਕੋਈ ਚੰਗਾ ਆਗੂ ਨਾ ਹੋਣ ਕਰਕੇ ਕੇਜਰੀਵਾਲ ਦਾ ਦਾਅ ਲੱਗ ਰਿਹਾ ਵਾ। ਜੇ ਕਿਤੇ ਉਸ ਕੱਦ ਬੁੱਤ ਦਾ ਇਹ ਲੀਡਰ ਪੈਦਾ ਕਰ ਲੈਂਦੇ ਤੇ ਫਿਰ ਸ਼ਾਇਦ ਕੇਜਰੀਵਾਲ ਲਈ ਸਭ ਮੁਸ਼ਕਲ ਹੁੰਦੀ ਜੀ। ਜੀ
ਭੱਟੀ ਸਾਹਿਬ, ਇੱਕ ਗੱਲ ਨਹੀਂ ਸਮਝ ਆ ਰਹੀ ਅੰਮ੍ਰਿਤਪਾਲ ਨੂੰ ਲੈ ਕੇ, ਜਦੋਂ ਪੰਜਾਬ ਸਰਕਾਰ ਅਦਾਲਤ ਦੇ ਵਿੱਚ ਇਹ ਹਲਫਨਾਮਾ ਦਾਇਰ ਕਰਦੇ ਆ ਵੀ ਅੰਮ੍ਰਿਤਪਾਲ ਤੋਂ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ, ਅੰਮ੍ਰਿਤਪਾਲ ਦੇ I S I ਦੇ ਨਾਲ ਸੰਬੰਧ ਆ, ਇਹ ਸੰਬੰਧ ਜੇਲ੍ਹ ਦੇ ਵਿੱਚ ਬੈਠਿਆ ਕਿਵੇਂ ਸਥਾਪਿਤ ਹੋ ਜਾਂਦੇ ਆ? ਜਦੋਂ ਉਹ ਸ਼ਖਸ ਬਾਹਰ ਸੀਗਾ ਉਸ ਵਕਤ ਕਿਸੇ ਕਿਸਮ ਦੇ ਉਹਦੇ ਸੰਬੰਧ ਨਹੀਂ ਸੀ, ਉਸ ਵਕਤ ਇਹ ਸੀਗਾ ਵੀ ਇਹ ਭੜਕਾਊ ਭਾਸ਼ਣ ਕਰਦਾ, ਤੇ ਜੇਲ੍ਹ ਦੇ ਵਿੱਚ, ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਇਹ ਕਿੱਦਾਂ ਆਪਾਂ ਮੰਨ ਲਈਏ ਜਾਂ ਸਰਕਾਰ ਦੇ ਕੋਲ ਕੀ ਮਤਲਬ ਇਹ ਆਧਾਰ ਨੇ, ਕੀ ਤੱਥ ਸੀਗੇ ਵੀ ਇਹਨਾਂ ਨੇ ਇਸ ਤਰ੍ਹਾਂ ਜਿਹੜਾ ਵਾ ਇੱਕ ਹਲਫਨਾਮਾ ਜਿਹੜਾ ਉਹ ਦਾਇਰ ਕੀਤਾ? ਹਾਲੇ ਸਰਕਾਰੀ ਹਲਫਨਾਮਾ ਆਪਾਂ ਇੱਥੇ ਟੀਕਾ ਟਿੱਪਣੀ ਨਹੀਂ ਕਰਦੇ, ਇੱਕ ਆਪਾਂ ਚਰਚਾ ਹੀ ਕਰ ਰਹੇ ਹਾਂ ਵੀ ਇਹ ਕਿੱਦਾਂ ਮਤਲਬ ਪਤਾ ਲੱਗਾ ਕਿ ਅੰਮ੍ਰਿਤਪਾਲ ਦੇ ਸੰਬੰਧ ਜਿਹੜੇ ਆ ਉਹ I S I ਦੇ ਨਾਲ ਹੈ।
ਵੇਖੋ, ਪਹਿਲੀ ਗੱਲ ਤੇ ਵੇਖੋ, ਉਹ ਡਿਬਰੂਗੜ੍ਹ ਜੇਲ੍ਹ 'ਚ ਬੈਠਾ ਤੇ ਇਹ ਉਹਦੇ I S I ਦਾ ਸੰਬੰਧ ਬਣਾਈ ਜਾਂਦਾ ਜੀ। ਕੀ ਸਾਡੀ ਰਾਅ ਦੀ ਕੋਈ ਰਿਪੋਰਟ, ਕੀ ਸਾਡੀ ਕੋਈ ਆਈਬੀ ਦੀ ਰਿਪੋਰਟ ਆ, ਕਿ ਸਿਰਫ ਤੇ ਸਿਰਫ ਅੰਮ੍ਰਿਤਸਰ ਦੇ ਦਿਹਾਤੀ ਜਿਹੜਾ ਐਸਐਸਪੀ ਉਹਦੀ ਰਿਪੋਰਟ? ਉਹਨੇ ਸਿਰਫ ਜਿਹੜੀਆਂ ਗੱਲਾਂ ਇਹਨੇ ਕਹੀਆਂ ਸੀ ਬਕਾਇਦਾ ਤੌਰ ਤੇ ਉੱਥੇ ਆਪਣੇ ਆਪਣੇ ਉਹ ਅਜਨਾਲੇ ਜਦੋਂ ਜਾ ਕੇ ਥਾਣੇ ਤੇ ਅਟੈਕ ਕਰਦੇ ਉਦੋਂ ਕਿਹਾ ਸੀ, ਉਹਨੇ ਕਿਹਾ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਕਿ ਵੇਖੋ ਇੱਥੇ ਤੇ ਵੇਖੋ ਵੱਡੇ ਵੱਡੇ ਤੁਰ ਗਏ, ਬੇਅੰਤ ਸਿੰਘ ਰਹਿ ਤੇ ਕਿਹੜੇ ਬਾਗ ਦੀ ਮੂਲੀ।
ਹੂੰ
ਇਹ ਗੱਲ ਕਹਿਣੀ ਕਿੱਡੀ ਕੁ ਵੱਡੀ ਗੱਲ ਹੈ। ਜਦੋਂ ਰਾਈਟ ਟੂ ਸਪੀਚ ਦਾ ਤੁਸੀਂ ਅਧਿਕਾਰ ਦਿੰਦੇ ਹੋ ਤੇ ਫਿਰ ਜੋ ਉਹਨੇ ਕਹਿ ਦਿੱਤਾ ਤੇ ਫਿਰ ਕੀ ਕਰ ਦਿੱਤਾ ਉਹਨੇ?
ਮੈਂ ਤੁਹਾਨੂੰ ਸਿੱਧੇ ਲੈ ਕੇ ਚੱਲਣਾ ਸਿੱਧੇ ਅੱਗੇ। ਸੱਚਾਈ ਇਹ ਆ, ਐਸਜੀਪੀਸੀ ਦਾ ਇੱਕ ਜਥਾ ਪਾਕਿਸਤਾਨ ਜਾਂਦਾ, ਉਹਦੇ ਵਿੱਚ ਐਸਜੀਪੀਸੀ ਦਾ ਇੱਕ ਸੈਕਟਰੀ ਵੀ ਜਾਂਦਾ। ਉਹ ਸੈਕਟਰੀ ਨੂੰ ਬਕਾਇਦਾ ਤੌਰ ਤੇ ਪਾਕਿਸਤਾਨ ਜਿਹੜੇ ਹਲੇ ਖਾੜਕੂ ਬੈਠੇ ਨੇ ਬੱਬਰ ਖਾਲਸਾ ਦੇ ਵਧਾਵਾ ਸਿੰਘ ਬੱਬਰ ਹੋਰੀ, ਉਹ ਮਿਲਦੇ ਨੇ। ਵਧਾਵਾ ਸਿੰਘ ਬੱਬਰ ਤੇ ਹੋਰ ਇਹਨਾਂ ਦੀ ਮੀਟਿੰਗ ਕਿਤੇ ਹੁੰਦੀ, ਬੈਠਦੇ ਗੱਲਬਾਤ ਕਰਦੇ ਆ, ਤੇ ਵਧਾਵਾ ਸਿੰਘ ਬੱਬਰ ਉਹਨੂੰ ਕਹਿੰਦਾ, ਉਹ ਬਲਦ ਨੂੰ ਜਾ ਕੇ ਕਹਿ ਦੇ, ਬਾਦਲ ਨਹੀਂ ਬਲਦ, ਉਹਨੂੰ ਬਲਦ ਨੂੰ ਜਾ ਕੇ ਕਹਿ ਦੇ ਕਿ ਢੁੱਡ ਮਾਰਨੇ ਛੱਡ ਦੇ ਤੇ ਸਾਡੇ ਬੰਦੀ ਸਿੰਘ ਛੱਡ ਦੇ, ਤੇ ਜੇ ਸੁਰੱਖਿਆ ਦੀ ਗੱਲ ਕਰੇ ਤਾਂ ਤੇਰੇ ਕੋਲ ਜਿਹੜੀ ਉਹ ਬੇਅੰਤ ਸਿੰਘ ਨੂੰ ਵੱਧ ਸੁਰੱਖਿਆ ਨਹੀਂ ਹੈਗੀ। ਉਦੋਂ ਬੰਦੀ ਸਿੰਘ ਛੱਡਣ ਦੀ ਬਜਾਏ ਮੁੱਖ ਮੰਤਰੀ ਨੇ ਆਪਣੀ ਜਿਹੜਾ ਕਾਫਲਾ ਅਠਾਰਾਂ ਗੱਡੀਆਂ ਦਾ ਸੀ, ਛੱਤੀ ਦਾ ਕਰ ਲਿਆ ਸੀ ਉਹਨਾਂ ਨੇ ਉਦੋਂ। ਬੰਦੀ ਸਿੰਘ ਜਿਹੜੇ ਅੱਜ ਬੰਦੀ ਸਿੰਘ ਦੀ ਗੱਲ ਕਰਦੇ ਨਾ, ਅੱਜ ਬੰਦੀ ਸਿੰਘ ਛੱਡੋ ਜੀ, ਪਹਿਲਾਂ ਆਪਣੀ ਪੀੜ੍ਹੀ ਦੇ ਸੋਟਾ ਫਿਰ ਤੁਸੀਂ ਕੀ ਕੀਤਾ ਇੱਥੇ? ਤੇ ਬਕਾਇਦਾ ਤੌਰ ਤੇ ਅਕਾਲੀਆਂ ਦੇ ਸਮੇਂ ਦੇ ਉੱਤੇ ਮੇਰੇ ਸਾਹਮਣੇ ਦੀ ਗੱਲ, ਬਕਾਇਦਾ ਤੌਰ ਤੇ ਦਵਿੰਦਰਪਾਲ ਸਿੰਘ ਭੁੱਲਰ ਦੀ ਮਾਤਾ ਤੇ ਉਹਨਾਂ ਦੀ ਪਤਨੀ ਪਰਮਜੀਤ ਸਿੰਘ ਸਰਨਾ ਉਦੋਂ ਮੰਤਰੀ ਹੁੰਦੇ ਸੀ, ਪ੍ਰਧਾਨ ਹੁੰਦੇ ਸੀ ਦਿੱਲੀ ਗੁਰਦੁਆਰਾ ਕਮੇਟੀ ਦੇ। ਉਹਨਾਂ ਦੀ ਸਾਰੀ ਪੈਰਵੀ ਤੋਂ ਵੀ ਕਰਦੇ ਸੀ ਉਦੋਂ, ਉੱਥੇ ਵਕੀਲ ਵੀ ਕਰਦੇ ਸੀਗੇ। ਉਹ ਕਹਿੰਦੇ ਸਰਨਾ ਸਾਹਿਬ ਇੱਕ ਕੰਮ ਕਰੋ, ਤੁਹਾਡੀ ਇੱਥੋਂ ਦੀ ਮੁੱਖ ਮੰਤਰੀ ਤੇ ਬੜੇ ਚੰਗੇ ਸਬੰਧ ਨੇ ਬੀਬੀ ਸ਼ੀਲਾ ਦੀਕਸ਼ਤ ਨਾਲ, ਤੇ ਦਵਿੰਦਰਪਾਲ ਸਿੰਘ ਭੁੱਲਰ ਨੂੰ ਕਿਸੇ ਤਰੀਕੇ ਨਾਲ ਤੁਸੀਂ ਪੰਜਾਬ ਪੰਜਾਬ ਦੀ ਕਿਸੇ ਜੇਲ੍ਹ ਸ਼ਿਫਟ ਕਰਾ ਦਿਓ, ਉਸਨੂੰ ਮਿਲਣਾ ਸੌਖਾ ਹੋ ਜਾਊ। ਉਹ ਕਹਿੰਦੇ ਬੈਠੋ ਗੱਡੀ 'ਚ, ਲੈ ਗਏ ਸ਼ੀਲਾ ਦੀਕਸ਼ਤ ਕੋਲੇ। ਸ਼ੀਲਾ ਦੀਕਸ਼ਤ ਕੋ ਹੱਸ ਕੇ ਕਹਿੰਦੀ ਸਰਨਾ ਸਾਹਿਬ ਮੈਂ ਤਿਆਰ ਹਾਂ, ਪਤਾ ਕਰ ਲਓ ਤੁਹਾਡੀ ਅਕਾਲੀ ਸਰਕਾਰ ਤਿਆਰ ਆ। ਕਹਿੰਦੇ ਬੀਬੀ ਜੀ ਚਿੱਠੀ ਲਿਖੋ ਤੁਸੀਂ। ਉਹਨਾਂ ਚਿੱਠੀ ਲਿਖੀ ਤੇ ਅੱਗੋਂ ਜਵਾਬ ਇਹ ਆਇਆ ਸੀਗਾ ਕਿ ਇਹ ਬੜਾ ਖੂੰਖਾਰ ਅੱਤਵਾਦੀ ਹੈ ਤੇ ਅਸੀਂ ਇਹਨੂੰ ਪੰਜਾਬ ਦੀ ਕਿਸੇ ਜੇਲ੍ਹ 'ਚ ਨਹੀਂ ਰੱਖ ਸਕਦੇ। ਜਿਹੜੇ ਲੋਕ ਅੱਜ ਕਹਿੰਦੇ ਆ ਨਾ ਵੀ ਬੰਦੀ ਸਿੰਘ ਰਿਹਾ ਕਰੋ, ਉਹਨਾਂ ਦੀ ਇਹ ਕਰਤੂਤ ਸੀ ਉਦੋਂ। ਮੁੜ ਕੇ ਜੋ ਲੋੜ ਪਈ ਕਿ ਹੁਣ ਸਾਨੂੰ ਲੋੜ ਇਹਦੀ, ਮੁੜ ਕੇ ਆਪ ਲੈਂਦਾ ਉਹਨੂੰ ਉੱਥੇ। ਇਸ ਕਰਕੇ ਜਿਹੜੀ ਆਪ ਗੱਲ ਕਰਦੇ ਅੰਮ੍ਰਿਤਪਾਲ ਦੀ, ਅੰਮ੍ਰਿਤਪਾਲ ਨੂੰ ਅੱਜ ਤੁਸੀਂ ਜੇਲ੍ਹ 'ਚ ਬੈਠੇ ਨੂੰ I S ਨਾਤਾ ਜੁੜ ਜਾਂਦੇ ਉਹਦਾ। ਜੇ ਜੇਲ੍ਹ 'ਚ ਬੈਠੇ ਦਾ ਵੀ I S ਨਾਲ ਨਾਤਾ, ਤੇ ਫਿਰ ਤੁਹਾਡੀ ਸਿਕਿਉਰਿਟੀ ਕਿੱਥੇ ਆ? ਫਿਰ ਆਪਣੀ ਸਿਕਿਉਰਿਟੀ ਨੂੰ ਪੁੱਛੋ। ਜੇ ਇਹ ਆਈਬੀ ਦੀ ਰਿਪੋਰਟ ਦੱਸੋ, ਜੇ ਇਹ ਰਾਅ ਦੀ ਰਿਪੋਰਟ ਉਹ ਦੱਸੋ, ਤੇ ਜੇ ਸਿਰਫ ਐਸਐਸਪੀ ਮਜੀਠੇ ਦੀ ਰਿਪੋਰਟ ਆ, ਜਿਹਨੇ ਸਮਝ ਦਿਹਾਤੀ ਅੰਮ੍ਰਿਤਸਰ ਦਿਹਾਤੀ ਦੀ ਰਿਪੋਰਟ ਆ, ਤੇ ਫਿਰ ਮੈਂ ਸੋਚਦਾ ਇਹ ਬੋਗਸ ਦੀ ਰਿਪੋਰਟ ਕਰਕੇ ਸਿਰਫ ਉਹਨੂੰ ਅੰਦਰ ਜੇਲ੍ਹ 'ਚ ਰੱਖਣ ਦੀ ਗੱਲ ਆ ਕਿ ਮੁੱਖ ਮੰਤਰੀ ਦੀ ਜਾਨ ਨੂੰ ਖਤਰਾ ਜੀ ਉਹਦੇ ਕੋਲੋਂ। ਮੈਂ ਤੁਹਾਨੂੰ ਦੱਸ ਦਿੱਤਾ ਵੀ ਜਿਹੜੇ ਬਾਹਰ ਬੈਠੋ ਕੀ ਸੋਚਦੇ ਤੇ ਇੱਥੇ ਹੀ ਸੋਚਦੇ ਕੀ ਹੈ। ਇਸ ਕਰਕੇ ਮੇਰਾ ਇਹ ਭਾ ਕਹਿਣ ਤੋਂ ਭਾਵ ਆ, ਉਹਨੂੰ ਸਿਰਫ ਇਹਨਾਂ ਨੇ ਉਦੋਂ ਬਾਹਰ ਕੱਢਣਾ ਵਾ ਜਦੋਂ ਉਹਦੀ ਲੋੜ ਆਈ। ਕੇਜਰੀਵਾਲ ਨੂੰ ਜ਼ਮਾਨਤ ਕਿਉਂ ਦਿੱਤੀ ਗਈ ਹੈ? ਕੇਜਰੀਵਾਲ ਨੂੰ ਜ਼ਮਾਨਤ ਸਿਰਫ ਇਸ ਕਰਕੇ ਦਿੱਤੀ ਗਈ ਹੈ ਵੀ ਹਰਿਆਣੇ 'ਚ ਚੋਣਾਂ ਨੇ ਤੇ ਹਰਿਆਣਾ 'ਚ ਭਾਜਪਾ ਅੱਜ ਦੀ ਡੇਟ 'ਚ ਹਾਸ਼ੀਏ ਤੇ ਗਈ ਹੋਈ ਹੈ।
ਉਹਦੇ ਕੋਲ ਵੀਹ ਸੀਟਾਂ ਜਿੱਤਣੀਆਂ ਔਖੀਆਂ ਨੱਬਿਆਂ ਦੇ ਵਿੱਚੋਂ ਵੀਹ ਸੀਟਾਂ।
ਹੂੰ
ਇਸ ਕਰਕੇ ਉਹ ਸੋਚਦੇ ਸੀ ਵੀ ਸਾਡੀ ਸ਼ਾਇਦ ਕੇਜਰੀਵਾਲ ਬਾਹਰ ਆਊਗਾ, ਉੱਥੇ ਇਲੈਕਸ਼ਨ ਲੜੂਗਾ। ਜਦੋਂ ਦੀਪਕ ਬਾਬਰੀਆ ਨਾਲ ਗੱਲਬਾਤ ਚੱਲ ਰਹੀ ਸੀ, ਉਹ ਇੱਕ ਦਿਨ ਹਸਪੀਟਲ ਚਲਾ ਗਿਆ, ਦਾਖਲ ਹੋ ਗਿਆ। ਉਹ ਕਹਿ ਕੇ ਗਿਆ ਵੀ ਦਿਨ ਵੇਟ ਕਰੋ ਇੱਕ ਦਿਨ, ਕੋਈ ਗੱਲ ਨਹੀਂ, ਅਜੇ ਸਮਾਂ ਹੈਗਾ, ਆਪਾਂ ਕਰ ਲੈਂਦੇ ਬੈਠ ਕੇ। ਇਹਨਾਂ ਆਪਣੇ ਕੈਂਡੀਡੇਟ ਅਨਾਉਂਸ ਕਰਤੇ, ਕਿਉਂ ਕੀਤੇ, ਕਿਹਦੇ ਕਹਿਣ ਤੇ ਕੀਤੇ? ਹੁਣ ਕੇਜਰੀਵਾਲ ਨੂੰ ਕੱਢਿਆ ਸਿਰਫ ਇਸ ਕਰਕੇ ਬਾਹਰ ਵੀ ਇਹ ਹਰਿਆਣੇ ਜਾ ਕੇ ਰੌਲਾ ਪਊਗਾ, ਕਿਉਂਕਿ ਇਹ ਝੂਠ ਨੂੰ ਸੱਚ ਤੇ ਸੱਚ ਨੂੰ ਝੂਠ ਬਣਾਉਣ ਵਾਲਾ ਮਾਰਸ਼ਲ ਆਦਮੀ ਹੈ। ਇਹ ਰੌਲਾ ਪਊਗਾ ਤੇ ਸਾਡੀਆਂ ਸੀਟਾਂ ਵਧ ਜਾਣਗੀਆਂ। ਦੂਸਰੀ ਚੀਜ਼, ਜਿਹੜਾ ਸ਼ੇਖ ਅਹਿਮਦ ਆ, ਮੁਹੰਮਦ ਸ਼ੇਖ ਅਹਿਮਦ
Sheikh Rashid, engineer Rashid sir, engineer Rashid
Sheikh Rashid Sheikh Rashid Sheikh Rashid ਜਿਹੜਾ ਇੰਜੀਨੀਅਰ ਰਸ਼ੀਦ ਜਿਹਨੂੰ ਕਹਿੰਦੇ ਆ, ਉਹਨੂੰ ਬਾਹਰ ਕਿਉਂ ਕੱਢਿਆ ਗਿਆ? ਦੋ ਹਜ਼ਾਰ ਉੱਨੀ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਤੁਸੀਂ ਉਹਦੀ ਜ਼ਮਾਨਤ ਨਹੀਂ ਕਰਨ ਦਿੱਤੀ ਪਰਿਵਾਰ ਨੂੰ। ਹੁਣ ਕੱਢਿਆ ਇਸ ਕਰਕੇ ਕਿ ਉੱਥੇ ਉੱਥੇ ਵੀ ਬਕਾਇਦਾ ਤੌਰ ਤੇ ਇਲੈਕਸ਼ਨ ਹੋ ਰਹੀ ਹੈ। ਉੱਥੇ ਵੀ ਕਹਿੰਦੇ ਵੀ ਜਿਹੜੀ ਵੋਟਾਂ ਦੀ ਜਿੰਨੀ ਵੱਧ ਡਿਵੀਜ਼ਨ ਹੋਊਗੀ, ਉਹ ਭਾਜਪਾ ਨੂੰ ਫਾਇਦਾ ਹੋਊਗਾ। ਇਸ ਕਰਕੇ ਸਾਡੀਆਂ ਅਦਾਲਤਾਂ ਤੇ ਸਾਡੀਆਂ ਏਜੰਸੀਆਂ ਜਿਹੜੀਆਂ, ਉਹ ਵੀ ਅਛੂਤੀਆਂ ਨਹੀਂ ਸਿਆਸਤ ਤੋਂ, ਉਹ ਵੀ ਕਿਤੇ ਨਾ ਕਿਤੇ ਸਿਆਸਤ ਚੜੀਆਂ ਪਈਆਂ। ਇਸੇ ਤਰ੍ਹਾਂ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀ ਨੇ, ਇਹਨਾਂ ਦੀ ਰਿਹਾਈ ਸਤੰਬਰ ਦੋ ਹਜ਼ਾਰ ਛੱਬੀ ਚ ਹੋਏਗੀ। ਉਦੋਂ ਰਿਹਾ ਕਰ ਦਿੱਤਾ ਜਾਏਗਾ ਵੀ ਜਾਓ ਜਾ ਕੇ ਤੁਸੀਂ ਇੱਕ ਪੰਥਕ ਵੋਟ ਨੂੰ ਕਰੋ, ਪੱਕਿਆ ਕਰੋ ਅਕਾਲੀਆਂ ਦੇ ਖਿਲਾਫ, ਤੇ ਦੂਜਾ ਹਿੰਦੂਆਂ ਨੂੰ ਡਰਾਇਆ ਜਾਏਗਾ ਵੀ ਇਹ ਅੱਤਵਾਦੀ ਵੱਖਵਾਦੀ ਬਾਹਰ ਆ ਗਿਆ ਜੀ, ਜ਼ਬਾਨ ਦੇ ਦਿੱਤੀ ਨੂੰ ਬਚ ਕੇ ਰਹੋ ਇਹਦੇ ਕੋਲੋਂ। ਉਹਨਾਂ ਦੀ ਪੋਲਰਾਈਜੇਸ਼ਨ ਕੀਤੀ ਜਾਵੇਗੀ ਤਾਂ ਕਿ ਉਹ ਭਾਜਪਾ ਨੂੰ ਵੋਟ ਪਾ ਸਕਣ। ਇਸ ਕਰਕੇ ਅਜੇ ਸਮਾਂ ਨਹੀਂ ਆਇਆ। ਜਦੋਂ ਭਾਜਪਾ ਨੂੰ ਲੋੜ ਪਈ ਵੋਟਾਂ ਦੀ, ਉਦੋਂ ਭਾਈ ਅਮ੍ਰਿਤਪਾਲ ਸਿੰਘ ਚੁੱਪ ਕਰਕੇ ਬਾਹਰ ਲੈ ਆਉਣਗੇ, ਬਾਹਰ ਆ ਵੀ ਜਾਣਗੇ ਉਹ ਜੀ। ਜੀ
ਜੀ ਭੱਟੀ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਨੂੰ ਦਿੱਤਾ, ਖਬਰਾਂ ਤਫਸੀਲ ਦੇ ਨਾਲ ਸਮਝਾਈਆਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।
ਸ਼ੁਕਰੀਆ ਜੀ, ਸ਼ੁਕਰੀਆ।